ਅਸੀਂ ਤਾਂ ਥੋੜੀ ਗੱਲ ਕਰਨ ਵਾਸਤੇ
ਨਹੀਂ ਕਰਨੀ ਮੈਂ, ਜਿੱਥੇ ਮਰਜ਼ੀ ਚਲੇ ਜਾ, ਮੈਂ ਕੋਈ ਗੱਲ ਨਹੀਂ ਕਰਨੀ।
ਪੱਗ ਲਾਹੀ ਆ, ਲੱਫੜ ਮਾਰੇ ਨੇ, ਕੇਸਾਂ ਤੋਂ ਖਿੱਚਿਆ। ਆਹ ਦੇਖ ਲਓ, ਆਹ ਕੱਪੜੇ ਪਾੜੇ ਗਏ ਨੇ ਬਾਈ।
ਨਹੀਂ ਕਰਨੀ ਮੈਂ, ਜਿੱਥੇ ਮਰਜ਼ੀ ਚਲੇ ਜਾ, ਮੈਂ ਕੋਈ ਗੱਲ ਨਹੀਂ ਕਰਨੀ। ਸਾਈਡ ਤੇ ਹੋ ਜਾਓ, ਮੇਰੀ ਗੱਡੀ ਲੰਘ ਲੈਣ ਦਿਓ। ਤੁਸੀਂ ਕੰਮ ਕੋਈ ਰਸਤਾ ਨਹੀਂ ਹੈਗਾ, ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦਿਓ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ ਹੈ। ਗੱਡੀ ਦੇ ਅੱਗੇ ਲੰਮੇ ਪੈ ਗਏ ਆ, ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕੀਤੀ ਜਾ ਰਹੀ ਹੈ ਮੈਡਮ ਕੋਈ?
ਸਾਰਿਆਂ ਤੇ ਹੋਊਗੀ ਜੀ ਕਾਰਵਾਈ।
ਦੇ ਤਰੀਕੇ ਨਾਲ ਬੈਠੇ ਆ। ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ 'ਚ ਕਿਸਾਨਾਂ ਤੇ ਚਾੜ੍ਹੀ ਆ। ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ, ਪੱਗਾਂ ਲਾਹਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਮਨਦੀਪ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ ਕਿਸਾਨ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ, ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆਹ ਰਵੱਈਆ ਬਾਈ, ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਉਹ ਕਹਿੰਦੇ ਵੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਵੀ ਸਾਡੀ ਗੱਡੀ ਨਹੀਂ।
ਬਿਲਕੁਲ ਨਹੀਂ ਜੀ, ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ। ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ, ਪਰ ਮੈਡਮ ਦਾ ਰਵੱਈਆ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਬਾਈ ਐਦਾਂ ਨਹੀਂ ਕਰਦਾ ਹੁੰਦਾ। ਜਾਣੀ ਗੱਲ ਤੋਂ ਪ੍ਰਸ਼ਾਸਨ ਭੱਜ ਰਿਹਾ, ਇਥੋਂ ਪਤਾ ਲੱਗਦਾ ਸਾਨੂੰ ਪੰਕਜ ਪੱਪੂ ਦੇ ਨਾਲ ਇਹਨਾਂ ਦੀ ਬਾਈ ਹਿੱਸੇਦਾਰੀ ਆ, ਹਿੱਸੇਦਾਰੀ।
ਬਾਈ ਪੱਗ ਸਿੰਪਲ ਵਰਦੀ ਚ ਆ, ਉਰੇ ਸਫਾਰੀ ਸੂਟ ਪਾਇਆ ਹੋਇਆ ਬਾਈ ਦੇ ਉਹਦੇ, ਪਤਾ ਨਹੀਂ ਉਹ ਪੁਲਿਸ ਵਾਲਾ ਕੌਣ ਆ ਬਾਈ, ਖਿੱਚ ਕੇ ਧੂ ਕੇ ਪੱਗ ਲਾਹੀ ਆ, ਲੱਫੜ ਮਾਰੇ ਨੇ, ਕੇਸਾਂ ਤੋਂ ਖਿੱਚਿਆ। ਆਹ ਦੇਖ ਲਓ, ਆਹ ਕੱਪੜੇ ਪਾੜੇ ਗਏ ਨੇ ਬਾਈ, ਆਹ ਜਿਹੜੀਆਂ ਕੂਹਣੀਆਂ ਨੇ ਉਹ ਫ੍ਰੈਕਚਰ ਕਰੀਆਂ ਨੇ ਲੱਤਾਂ ਮਾਰ ਮਾਰ। ਉਰੇ ਪਿਆਂ ਦੇ ਅਸੀਂ ਗੱਡੀ ਦੇ ਮੂਹਰੇ ਪਏ ਤੀ, ਅਸੀਂ ਤਾਂ ਮੈਡਮ ਲਵੇ ਗਏ ਵੀ ਨਹੀਂ, ਹੱਥ ਵੀ ਲਿਆ, ਗੱਡੀ ਦੇ ਮੂਹਰੇ ਪਏ ਸੀ।
ਮੈਡਮ ਤੇ ਕਹਿੰਦੇ ਮੇਰੇ ਤੇ ਹਮਲਾ ਕੀਤਾ।
ਬਾਈ ਉਹ ਦੇਖ ਸਕਦੇ ਹੋ ਤੁਸੀਂ, ਲਾਈਵ ਚੱਲਦਾ ਹੋਊ ਕਿਸੇ ਕਿਸੇ ਅਸੀਂ ਤਾਂ ਗੱਡੀ ਰੋਕ ਰਹੇ ਤੇ ਭਰਾ ਜੀ, ਅਸੀਂ ਹਮਲਾ ਕਰਨ ਵਾਲੇ ਆਂ ਯਾਰ?
ਮੈਡਮ ਗੱਡੀ ਦੇ ਵਿੱਚ ਬੈਠੇ ਤੇ ਜੀ, ਮੈਡਮ ਤੇ ਕਿੱਥੋਂ ਹਮਲਾ ਕੀਤਾ ਜੀ?
ਅਸੀਂ ਪੱਪੂ ਪੰਕਜ ਦੇ ਨਾਲ ਹਮਲਾ ਕਰ ਦਈਏ ਜੇ ਚੋਰ ਨੂੰ ਪਨਾਹ ਦੇਣ ਵਾਲੇ।
ਹੁਣ ਤੁਹਾਡਾ ਕੀ ਐਕਸ਼ਨ ਆ?
ਬਾਈ ਐਕਸ਼ਨ ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚਾ ਜਥੇਬੰਦੀਆਂ ਕਹਿਣਗੇ, ਇਹਨਾਂ ਦੇ ਹੱਥ ਜੇਬਾਂ ਦੇ ਵਿੱਚ ਰਿਵਾਲਵਰ ਨੇ, ਗੋਲੀਆਂ ਮਾਰਨ ਸਾਡੇ ਯਾਰ, ਸਾਨੂੰ ਮਾਰ ਦੇਣ। ਇਹ ਜਿਹੜੇ ਚੋਰ ਨੇ ਇਹਨਾਂ ਦੇ ਐਕਣ ਹੀ ਚੱਲਦੇ ਰਹਿਣਗੇ, ਇਹਨਾਂ ਨੂੰ ਕਮਾਈਆਂ ਦਿੰਦੇ ਰਹਿਣਗੇ ਸਰਕਾਰਾਂ ਨੂੰ।